ਵਾਹਿਗੁਰੂ ਜੀ ਕੀ ਫਤਿਹ। Sacha Dasvandh Youth Club Leel ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਪਿੰਡ ਭੈਣੀ ਰੋੜਾ, ਜਿਹੜਾ ਕਿ ਪੱਖੋਵਾਲ ਤੋਂ ਜਦੋਂ ਆਪਾਂ ਇੱਧਰ ਰਾਜਗੜ੍ਹ ਦੇ ਨਾਲ ਹੀ ਪੈਂਦਾ ਭੈਣੀ ਰੋੜਾ, ਡਿਸਟ੍ਰਿਕਟ ਲੁਧਿਆਣੇ ਦੇ ਵਿੱਚ। ਤੇ ਇਹਨਾਂ ਦਾ ਜਿਹੜਾ ਕਲੱਬ ਆ, ਇਹਨਾਂ ਦੀ ਜਿਹੜੀ ਕਮੇਟੀ ਆ, ਇਹ ਬਣਾਈ ਆ ਭਾਈ ਘਨ੍ਹੱਈਆ ਜੀ ਸੋਸਲ ਵਰਕਰ, ਠੀਕ ਆ। ਤੇ ਪਹਿਲਾਂ ਤਾਂ ਨਾਮ ਹੀ ਭਾਈ ਘਨ੍ਹੱਈਆ ਜੀ ਦੇ ਨਾਂ ਤੇ ਆ ਤੇ ਦਿਲ ਖੁਸ਼ ਹੋਇਆ। ਤੇ ਇਹ ਸਾਡੇ ਭਰਾ ਨੇ ਜਿਨ੍ਹਾਂ ਨੇ ਸਾਨੂੰ ਬਹੁਤ ਮਾਣ ਸਤਿਕਾਰ ਨਾਲ ਇਸ ਪਿੰਡ ਦੇ ਵਿੱਚ ਸੱਦਿਆ ਵਾ। ਤੇ ਇਸ ਪਿੰਡ ਦੇ ਵਿੱਚ ਅੱਜ ਇੱਕ ਬਹੁਤ ਵਧੀਆ ਉਪਰਾਲਾ ਹੋ ਰਿਹਾ ਵਾ, ਜੋ ਕਿ ਇੱਕ ਮੈਸੇਜ ਆ ਸਾਰੇ ਮਾਨਵਤਾ ਵਾਸਤੇ, ਸਾਰੀ ਮਨੁੱਖਤਾ ਵਾਸਤੇ। ਤੇ ਅਸੀਂ ਆਸ ਕਰਦੇ ਹਾਂ ਵੀ ਤੁਸੀਂ ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖੋਗੇ। ਅੱਜ ਅਸੀਂ ਜਿਹੜੇ ਬੇਜ਼ੁਬਾਨ ਪੰਛੀ ਨੇ, ਜਿਹੜੀ ਸਾਡੀ ਕੁਦਰਤ ਆ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਪਰਮਾਤਮਾ, ਉਸ ਦੀ ਰਾਖੀ ਲਈ ਅਸੀਂ ਇਹ ਪਾਣੀ ਦੀਆਂ ਜਿਹੜੀਆਂ ਕੁੰਡੀਆਂ ਨੇ ਇਹ ਆਪਣੇ ਪਿੰਡ ਉੱਤੋਂ ਦੀ ਰੱਖਣ ਜਾ ਰਹੇ ਹਾਂ। ਤੇ ਦੂਸਰਾ ਜਿਹੜਾ ਵਾਤਾਵਰਨ ਨੂੰ ਇੱਕ ਬਚਾਉਣ ਵਾਸਤੇ ਇੱਕ ਪੌਦਿਆਂ ਦੀ ਸੇਵਾ, ਜਿਹੜੀ ਬੂਟਿਆਂ ਦੀ ਸੇਵਾ ਕੀਤੀ ਜਾ ਰਹੀ ਆ, ਇੱਕ ਬਹੁਤ ਵਧੀਆ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਆਸ ਕਰਦੇ ਹਾਂ ਜਿਹੜਾ ਸਾਡਾ ਇਹ ਉਪਰਾਲਾ ਵਾ ਤੁਹਾਨੂੰ ਸਾਰਿਆਂ ਨੂੰ ਪਸੰਦ ਆਵੇਗਾ। ਤੇ ਬਸ ਬੇਨਤੀ ਇਹੀ ਆ ਵੀ ਸਾਰੇ ਵੱਧ ਤੋਂ ਵੱਧ ਜਿਹੜੇ ਬੇਜ਼ੁਬਾਨ ਪੰਛੀ ਨੇ ਤੇ ਆਪਣੇ ਪਿੰਡ ਪਿੰਡ ਦੇ ਵਿੱਚ, ਆਪਣੇ ਘਰ ਘਰ ਦੇ ਵਿੱਚ ਬੂਟੇ ਜ਼ਰੂਰ ਲਾਓ। ਪੰਛੀ ਨੇ, ਬੇਜ਼ੁਬਾਨ ਪੰਛੀ ਨੇ, ਉਹ ਪਾਣੀ ਵਾਸਤੇ ਬਿਲਕਦੇ ਰਹਿੰਦੇ ਨੇ ਤੇ ਉਹਨਾਂ ਦੀ ਜਿਹੜੀ ਅਸੀਂ ਰੂਹ ਦੀ ਖੁਰਾਕ ਆ ਪਾਣੀ, ਠੀਕ ਆ। ਜਦੋਂ ਕੋਈ ਵੀ ਜਾਨਵਰ ਪਿਆਸਾ ਵਿਚਾਰਾ ਧੁੱਪ ਦੇ ਵਿੱਚ ਪਾਣੀ ਪੀਂਦਾ ਵਾ ਤਾਂ ਉਹਦੇ ਦਿਲ ਚੋਂ ਮੈਨੂੰ ਲੱਗਦਾ ਵੀ ਹਜ਼ਾਰਾਂ ਦੁਆਵਾਂ ਨਿਕਲਦੀਆਂ ਨੇ। ਤੇ ਉਹੀ ਦੁਆਵਾਂ ਪ੍ਰਾਪਤ ਕਰਨ ਵਾਸਤੇ ਅੱਜ ਅਸੀਂ ਇਹ ਉਪਰਾਲਾ ਕਰ ਰਹੇ ਹਾਂ। ਬਾਕੀ ਅੱਗੇ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਆਪਣੇ ਬਾਈ ਜਗਤਾਰ ਸਿੰਘ ਜੀ ਨੇ, ਜਿਹੜੇ ਭਾਈ ਘਨ੍ਹੱਈਆ ਜੀ ਕਲੱਬ ਦੇ ਮੈਂਬਰ ਨੇ ਤੇ ਸਾਡੇ ਭਰਾ ਨੇ ਨਾਲ ਸਾਰੇ। ਤੇ ਇਹ ਪਹਿਲੀ ਕੁੰਡੀ ਰੱਖ ਕੇ ਅਸੀਂ ਇਹ ਇੱਥੋਂ ਇਸ ਉਪਰਾਲੇ ਦਾ ਆਗਾਜ਼ ਕਰ ਰਹੇ ਹਾਂ ਤੇ ਫਿਰ ਅੱਗੇ ਮਿਲਾਂਗੇ। ਬਹੁਤ ਬਹੁਤ ਧੰਨਵਾਦ ਜੀ। ਇਸ ਸੇਵਾ ਵਾਸਤੇ ਛੋਟੇ ਛੋਟੇ ਬੱਚੇ ਵੀ ਪਹੁੰਚੇ ਨੇ ਕੁਦਰਤ ਨੂੰ ਬਚਾਉਣ ਵਾਸਤੇ। ਤੇ ਬਾਈ ਕੁਲਵੰਤ ਸਿੰਘ ਜੀ ਪਹਿਲਾ ਬੂਟਾ ਲਾ ਕੇ, ਆਹ ਲਿਫਾਫਾ ਲਾ ਲਓ ਬਾਈ ਜੀ, ਤੇ ਪਹਿਲਾ ਬੂਟਾ ਲਾ ਕੇ ਇਹ ਸ਼ੁਰੂਆਤ ਕਰ ਰਹੇ ਆ ਜਿਹੜਾ ਅਸੀਂ ਉਪਰਾਲਾ ਕਰ ਰਹੇ ਹਾਂ। ਤੇ ਸਾਰਿਆਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਵਾਤਾਵਰਨ ਨੂੰ ਬਚਾਉਣ ਵਾਸਤੇ ਪੌਦੇ ਜ਼ਰੂਰ ਲਾਓ। ਇੱਕ ਰੁੱਖ ਸੌ ਸੁੱਖ, ਤੇ ਜਦੋਂ ਸਾਨੂੰ ਸੁੱਖ ਮਿਲੂਗਾ ਤਾਂ ਪਰਮਾਤਮਾ ਆਪਦੇ ਆਪ ਹੀ ਖੁਸ਼ ਹੋ ਜਾਂਦਾ। ਜੇ ਸਾਡੀ ਕੁਦਰਤ ਨਹੀਂ ਖੁਸ਼ ਤਾਂ ਫਿਰ ਅਸੀਂ ਵੀ ਕਦੇ ਨਹੀਂ ਖੁਸ਼ ਹੋ ਸਕਦੇ। ਤੇ ਬਾਈ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ।
Weaves through the breeze, creating a soothing rhythm that mirrors the ocean's ebb and flow.
The sound of distant gulls and the rolling tide add layers to the tranquil soundscape of this coastal escape.
ਆ ਵੀ ਬਾਈ ਆਪਣੇ ਕਹਿ ਦਈਏ ਵੀ ਇੱਕ ਪੰਜਾਬ ਦੀ ਝਲਕ ਆ। ਦੇਖੋ ਜਿਹੜੇ ਬੇਜ਼ਬਾਨ ਨੇ ਹਨਾ, ਉਹਨਾਂ ਦੀ ਦੇਖੋ ਮੱਛਰਦਾਨੀ ਲਾਈ ਆ ਬਾਈ ਨੇ ਸਪੈਸ਼ਲ ਹਨਾ ਬੇਜ਼ਬਾਨਾਂ ਵਾਸਤੇ, ਚਾਹੇ ਰਹੇ ਨੇ ਤਾਂ ਬਹੁਤ ਵੱਡਾ ਦਿਲ ਆ ਬਾਈ ਦਾ, ਮੱਛਰਦਾਨੀ ਲਾ ਕੇ ਸਪੈਸ਼ਲ ਉਹਨਾਂ ਨੂੰ ਇੱਕ ਸੇਫਟੀ ਦਿੱਤੀ ਆ ਮੱਛਰਾਂ ਤੋਂ ਹਨਾ। ਤੇ ਬਾਈ ਨੂੰ ਬਹੁਤ ਬਹੁਤ ਧੰਨਵਾਦ, ਬਾਈ ਨੂੰ ਸਲੂਟ। ਨਹੀਂ ਪਾਓ,
ਆਹ ਆਪਣਾ ਪਾਉਂਦਾ ਪਾ ਡਾਕਟਰ ਪਾਣੀ ਪਾ।
ਪਾ ਲਓ ਪਾ ਲਓ ਪੁੱਤ ਪਾ ਲਓ।
ਪਾ ਪਾ ਪਾ।
ਇਹ ਬੱਚੇ ਬਾਹਲੇ ਕਾਹਲੇ ਨੇ ਸੇਵਾ ਨੂੰ। ਸਾਈਡ ਤੇ ਹੋ ਜਾਓ ਪੁੱਤ ਤੁਸੀਂ।
ਸਾਈਡ ਤੇ ਉਧਰ ਮੂੰਹ ਘੁਮਾ, ਫੇਸ ਉਧਰ ਨੂੰ ਦੇਖ।
ਹਾਂ, ਇਹ ਛੋਟੇ ਛੋਟੇ ਜਿਹੜੇ ਦਸਤਾਰਾਂ ਨਾਲ ਸੇਵਾਦਾਰ ਜੁੜੇ ਨੇ, ਇਹਨਾਂ ਦੀ ਵੀ ਕਹਿ ਦਈਏ ਇਹਨਾਂ ਨੂੰ ਵੀ ਸਲੂਟ ਆ ਹਨਾ। ਤੇ
Let the music guide you into an untouched paradise, where stress dissolves like footprints. Drums of the warm acoustic guitar blend with the gentle sound of the waves crashing against the shore. A serene melody weaves through the breeze, creating a soothing.
Duty ਤੁਹਾਡੀ ਬਜ਼ੁਰਗੋ ਤੁਹਾਡੀ ਹੋਈ ਆ, ਜਦੋਂ ਤੁਸੀਂ ਇੱਥੇ ਬਹਿ ਕੇ ਆ ਕੇ ਤੁਹਾਡਾ ਕੰਮ ਆ ਬਸ ਇਹਦੇ ਵੱਲ ਨਿਗਾਹ ਮਾਰ ਲੈਣੀ ਵੀ ਇਹ ਕੁੰਡੀ ਖਾਲੀ ਤਾਂ ਨਹੀਂ ਹੈਗੀ। ਪੁੱਤ ਥੋੜਾ ਪਿੱਛੇ ਹੋ ਜਾਓ। ਤੇ ਇੱਥੇ ਬਜ਼ੁਰਗ ਸ਼ਾਮ ਦੇ ਟਾਈਮ ਬਹਿੰਦੇ ਨੇ ਮੰਜਾ ਡਾਹ ਕੇ, ਤੇ ਆਪਾਂ ਬਜ਼ੁਰਗਾਂ ਨੂੰ ਹੀ ਬੇਨਤੀ ਕੀਤੀ ਆ ਵੀ ਜਦੋਂ ਵੀ ਇਹ ਕੁੰਡੀ ਖਾਲੀ ਹੁੰਦੀ ਆ ਬਾਈ, ਇਹ 'ਚ ਇੱਕ ਅੱਧਾ ਮੱਗ ਪਾਣੀ ਦਾ ਜ਼ਰੂਰ ਪਾ ਦਿਆ ਕਰੋ, ਕਿਉਂਕਿ ਸਾਨੂੰ ਤਾਂ ਜਦੋਂ ਪਿਆਸ ਲੱਗਦੀ ਆ ਹਨਾ, ਅਸੀਂ ਆਪਣੇ ਧੀ ਪੁੱਤ ਨੂੰ ਜਾਂ ਖੁਦ ਵੀ ਅਸੀਂ ਭੱਜ ਕੇ ਜਾ ਕੇ ਪਾਣੀ ਕੀ ਆ ਫਰਿੱਜ ਖੋਲ੍ਹ ਲੈਂਦੇ ਆ ਹਨਾ, ਵੀ ਹਾਂ ਬਾਈ ਗਰਮੀ ਬਹੁਤ ਆ। ਤੇ ਜਿਹੜੇ ਵਿਚਾਰੇ ਬੇਜ਼ਬਾਨ ਪੰਛੀ ਨੇ ਨਾ, ਉਹ ਤਾਂ ਉਹਨਾਂ ਦੀ ਆਵਾਜ਼ਾਂ ਕਿਸੇ ਨੂੰ ਨਹੀਂ ਸੁਣਦੀਆਂ, ਲੇਕਿਨ ਬੋਲਦੇ ਉਹ ਹਰ ਪਲ ਰਹਿੰਦੇ ਆ, ਚਲਾਉਂਦੇ ਨੇ। ਤੇ ਜਦੋਂ ਅਸੀਂ ਉਹਨਾਂ ਦੀਆਂ ਆਵਾਜ਼ਾਂ ਦਿਲ ਦੀਆਂ ਸੁਣਨ ਲੱਗ ਗਏ ਤਾਂ ਰੱਬ ਫਿਰ ਸਾਨੂੰ ਆਪਣੇ ਆਪ ਹੀ ਮਿਲ ਜਾਣਾ। ਤੇ
Let the music guide you into an untouched paradise, Where stress is
ਸਾਡੇ ਵਿਚਕਾਰ ਪਿੰਡ ਭੈਣੀ ਰੋੜਾ ਦੇ ਸਰਪੰਚ ਸਾਹਿਬ ਪਹੁੰਚੇ ਨੇ, ਹਰਜਿੰਦਰ ਕੌਰ ਜੀ। ਤੇ ਦੇਖੋ, ਇਹਨਾਂ ਦਾ ਵੀ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਠੀਕ ਆ। ਇਹ ਵੀ ਜਿਹੜੇ ਪੰਛੀਆਂ ਵਾਸਤੇ ਰਹਿ ਆਪਾਂ ਰੱਖ ਰਹੇ ਹਾਂ ਪਾਣੀ ਦੀਆਂ ਕੁੰਡੀਆਂ, ਉਹਨਾਂ ਵਾਸਤੇ ਇਹ ਸੇਵਾ ਨਿਭਾਉਣ ਵਾਸਤੇ ਆਏ ਆ। ਤੇ ਸਾਰੇ ਪਿੰਡ ਦਾ ਬਹੁਤ ਬਹੁਤ ਸਤਿਕਾਰ ਤੇ ਪਿਆਰ। ਤੇ ਇਸੇ ਤਰ੍ਹਾਂ ਇਹ ਜਿਹੜਾ ਸੁਨੇਹਾ ਅਸੀਂ ਦੇਣ ਜਾ ਰਹੇ ਹਾਂ, ਇਸ ਨੂੰ ਆਪਾਂ ਘਰ ਘਰ ਤੱਕ ਪਹੁੰਚਾਉਣਾ ਹੈ।
Soft strums of the warm acoustic guitar blend.
ਤੇ ਹੁਣ ਆਪਾਂ ਪਹੁੰਚੇ ਹਾਂ ਜੀ ਨੰਬਰਦਾਰ ਕਰਨੈਲ ਸਿੰਘ ਦੇ ਘਰ, ਤੇ ਜਿਨ੍ਹਾਂ ਦਾ ਚਾਰ ਪੰਜ ਸੌ ਕਬੂਤਰ ਕਹਿੰਦੇ ਰੱਖਿਆ ਹੋਇਆ ਜੀ। ਵਾਹ ਜੀ ਵਾਹ, ਆ ਪੂਰਾ ਘਰ ਹੀ ਇਹਨਾਂ ਨੇ ਉੱਪਰੋਂ ਜਿਹੜਾ ਪੂਰੀ, ਤੇ ਆਹ ਆਲ੍ਹਣੇ ਦੇਖੋ ਕਿੰਨੇ ਵਧੀਆ ਇਹਨਾਂ ਨੇ ਕੁਦਰਤ ਨੂੰ ਸਾਂਭਿਆ ਹੋਇਆ। ਬਹੁਤ ਹੀ ਮਨ ਖੁਸ਼ ਹੁੰਦਾ ਇਦਾਂ ਦਾ ਜਿਹੜਾ ਆਨੰਦ ਦੇਖ ਕੇ, ਨਜ਼ਾਰਾ ਦੇਖ ਕੇ। ਤੇ ਪਾਣੀ ਦਾ ਪੂਰਾ ਪ੍ਰਬੰਧ ਰੱਖਿਆ ਵਾ ਨੰਬਰਦਾਰ ਕਰਨੈਲ ਸਿੰਘ। ਤੇ ਬਹੁਤ ਵਧੀਆ ਬਾਈ ਜੀ ਤੁਹਾਡਾ ਉਪਰਾਲਾ, ਤੇ ਬਹੁਤ ਬਹੁਤ ਧੰਨਵਾਦ ਆ ਤੁਹਾਡਾ। ਤੇ ਇਹ ਤੁਹਾਨੂੰ ਬਾਈ ਸ਼ੌਂਕ ਕਦੋਂ ਦਾ ਇਹ?
ਇਹ ਸਰ ਜੀ ਆਪਣਾ ਛਿਆਨਵੇਂ ਤੋਂ ਮੈਨੂੰ ਸ਼ੌਂਕ ਆ ਜੀ, ਉੱਨੀ ਸੌ ਛਿਆਨਵੇਂ ਤੋਂ।
ਅੱਛਾ, ਛਿਆਨਵੇਂ ਤੋਂ ਸ਼ੌਂਕ ਆ ਤੁਹਾਨੂੰ।
ਹਾਂਜੀ।
ਚਲੋ ਬਹੁਤ ਵਧੀਆ ਜੀ। ਕਿੰਨੇ ਕਬੂਤਰ ਆਪਣੇ ਕੋਲੇ ਟੋਟਲ?
ਟੋਟਲ ਦੀ ਕੋਈ ਗਿਣਤੀ ਨਹੀਂ ਹੈ ਜੀ।
ਅੱਛਾ ਜੀ।
ਦਸ ਆ ਜਾਂਦੇ, ਦਸ ਚਲੇ ਜਾਂਦੇ, ਦਸ ਆ ਜਾਂਦੇ, ਦਸ ਚਲੇ ਜਾਂਦੇ ਆ।
ਉੱਦਾਂ ਰੱਖੇ ਹੋਏ ਆ ਕਿ ਇਹ ਰੱਖੇ ਨਹੀਂ ਹੋਏ?
ਨਾ, ਰੱਖੇ ਰੁੱਖੇ ਨਹੀਂ ਹੋਏ ਜੀ। ਨਾ ਨਾ ਨਾ, ਬੇਜ਼ਬਾਨਾਂ ਵਾਸਤੇ ਆ।
ਇਹ ਬੇਜ਼ਬਾਨਾਂ ਵਾਸਤੇ ਉੱਦਾਂ ਹੀ। ਦੇਖੋ ਜੀ ਬਾਈ ਜੀ ਦੀ ਦੇਖੋ ਸੇਵਾ ਨੂੰ ਤਾਂ ਸਲਾਮ ਹੀ ਆ ਬਾਈ ਜੀ। ਫਿਰ ਆ ਪੂਰੇ ਉੱਪਰ ਆਲ੍ਹਣੇ ਵੀ ਪਾਏ ਹੋਏ ਨੇ ਬਾਈ ਜੀ ਨੇ, ਠੀਕ ਆ, ਦਾਣਾ ਪਾਣੀ ਪਾਉਣ ਵਾਸਤੇ। ਇਹ ਸਾਰਾ ਉੱਪਰ ਜਿਹੜੀ ਛੱਤ ਇਹਨਾਂ ਨੇ ਛੱਤਿਆ ਹੋਇਆ। ਬਾਈ ਜੀ ਕਹਿੰਦੇ ਦਸ ਆ ਜਾਂਦੇ ਆ, ਦਸ ਉੱਡ ਜਾਂਦੇ ਆ, ਖੁੱਲ੍ਹਾ ਹੀ ਕੰਮ ਆ। ਤੇ ਆਹ ਦੇਖੋ ਇੱਕ ਕੁਦਰਤ ਦਾ ਨਜ਼ਾਰਾ।
ਵਾਸਤੇ ਹੋਰ ਸਤਨਾਮ ਆ।
ਹਾਂ,
ਜਾਣੀ ਇਹ ਜਿਹੜਾ ਸ਼ੌਂਕ ਸੀ ਇੰਨਾ ਪੂਰਾ ਨਹੀਂ ਹੋਇਆ ਜੀ।
ਓਕੇ। ਨਹੀਂ ਨਹੀਂ, ਹੋ ਜੂ ਹੋ ਜੂ ਬਾਈ ਜੀ, ਹੋ ਜੂ ਹੋ ਜੂ।
ਹਾਂ, ਰਹਿੰਦਾ ਵਾ, ਕਰਨਾ ਵਾ।
ਇਹ ਜਿਹੜੇ ਆਲ੍ਹਣੇ ਲਾਏ ਆ, ਮਤਲਬ ਤੁਸੀਂ ਆਪਦੇ ਹੀ ਬਣਾ ਕੇ ਲਾਏ ਹੋਏ ਨੇ ਸਾਰੇ?
ਹਾਂਜੀ ਹਾਂਜੀ ਹਾਂਜੀ, ਆਪਦੇ ਬਣਾ ਕੇ ਲਾਇਆ ਜੀ।
ਨਹੀਂ, ਬਹੁਤ ਵਧੀਆ ਬਾਈ ਜੀ, ਦਿਖਦਾ ਵੀ ਆ, ਠੀਕ ਆ, ਤੇ ਬਹੁਤ ਵਧੀਆ ਤੁਸੀਂ ਸਿਸਟਮ ਤਿਆਰ ਕੀਤਾ।
ਇੱਥੇ ਕਿੰਨੀਆਂ ਗਿਟਾਰਾਂ ਆਉਂਦੀਆਂ, ਕਿੰਨੇ ਆਪਣੇ ਤੋਤੇ, ਬਹੁਤ ਕੁਛ ਸਾਰੇ ਆਉਂਦੇ ਆ, ਪੰਛੀ ਸਾਰੇ ਆਉਂਦੇ ਜੀ ਇੱਥੇ।
ਹਾਂ, ਸਾਰੇ ਮਤਲਬ ਪੰਛੀ ਆਉਂਦੇ ਆ ਉਰੇ। ਚਲੋ।
ਕਿਉਂ ਇਹਨਾਂ ਦੇ ਵਿੱਚ ਉਹ ਗੱਲ ਆ, ਇਹਨਾਂ ਨੂੰ ਦਾਣਾ ਪਾਣੀ ਆਜ਼ਾਦ ਆ ਪੰਛੀ ਇਹ, ਉਹ ਨਹੀਂ ਹੈ।
ਹੂੰ, ਬਿਲਕੁਲ ਬਿਲਕੁਲ।
ਪਰ ਗੱਲ ਆਪਾਂ ਇਹ ਵੀ ਲਿਖਿਆ, ਮੈਂ ਇੱਕ ਸਕਰੀਨ ਵੀ ਲਾਊਂਗਾ ਆਪਦੇ ਮਾਂ ਬਾਪ ਦੇ ਨਾਂ ਤੇ, ਬਈ ਜਦ ਤੱਕ ਧਰਤੀ ਕਾਸ਼ ਰਹੂਗਾ ਪੰਛੀ ਰਹਿਣ ਬਛੇੜਾ ਰਹੂਗਾ ਰਹੂਗਾ।
ਹਾਂ, ਓਕੇ। ਹੂੰ,
ਬਹੁਤ ਵਧੀਆ।
ਬਿਲਕੁਲ ਬਿਲਕੁਲ ਬਾਈ, ਸਲੂਟ ਆ ਤੁਹਾਡੀ ਸੋਚ ਨੂੰ, ਤੇ ਤੁਹਾਡੇ ਵਰਗੇ ਇਨਸਾਨਾਂ ਨੂੰ ਮਿਲ ਕੇ ਸਾਡਾ ਕਹਿ ਦਈਏ ਵੀ ਦੋ ਕਿੱਲੋ ਖੂਨ ਵੱਧ ਜਾਂਦਾ ਸਾਡਾ।
ਠੀਕ ਹੈ ਨਾ? ਹਾਂਜੀ। ਨਹੀਂ ਨਹੀਂ ਨਹੀਂ, ਗੱਲ ਇਹ ਆ ਜੀ, ਅਸੀਂ ਹਰ ਇੱਕ ਨੂੰ ਮਾਂ ਬਾਪ ਆਪਣਾ ਪੁੱਤ ਦਾ ਧੱਕੇ ਨਾਲ ਕਹੋ ਮੇਰੇ ਪਾਸੇ ਪਾਪ ਆ, ਜਾਨਵਰ ਕਿਹਨੂੰ ਕਹਿਣਗੇ, ਬੇਜ਼ੁਬਾਨ ਕਿਹਨੂੰ ਕਹਿਣਗੇ?
ਹਾਂ ਹਾਂ, ਬਿਲਕੁਲ ਬਿਲਕੁਲ। ਬੇਜ਼ੁਬਾਨਾਂ ਨੂੰ ਕੋ ਉਹਨਾਂ ਨੇ ਕਿਹਨੂੰ ਕਹਿਣਾ ਹਨਾ, ਅਸੀਂ ਸੁਣਨੀ ਉਹਨਾਂ ਦੀ।
ਹਾਂ, ਮੈਂ ਤਾਂ ਇਹ ਗੱਲ ਕਰਦਾ ਜੀ, ਜਦੋਂ ਆਪਾਂ ਕਹਿੰਦੇ ਹਾਂ ਜੀ ਗਊਆਂ ਮੱਝਾਂ ਗਊਆਂ ਵਾਸਤੇ ਆਪਾਂ ਸਬਸਿਡੀ ਦਿੰਦੇ ਹਾਂ, ਮੱਝਾਂ ਗਊਆਂ ਦੀ ਦਿੰਦੇ ਹਾਂ, ਤਾਂ ਇਹਨਾਂ ਵਾਸਤੇ ਵੀ ਦੇਣੀ ਚਾਹੀਦੀ ਆ।
ਹੂੰ, ਬਿਲਕੁਲ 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 ਬਾਈ ਜੀ, ਬਿਲਕੁਲ।
ਠੀਕ ਹੈ ਨਾ? ਚਲੋ ਉਹ ਨਹੀਂ ਕੋਈ ਵੀ ਬੁਲਾਓ ਜੀ, ਇਹਨਾਂ ਵਾਸਤੇ ਆਪਾਂ ਨੂੰ ਕੋਈ ਦਾਣਾ ਪਾਣੀ ਜਾਂ ਕੁਛ ਵੀ ਦੇਣਾ ਚਾਹੀਦਾ, ਪਰ ਆਪਾਂ ਇਹ ਗੱਲ ਕਹਿੰਦੇ ਆ ਉਦੋਂ ਵੱਧ ਹੋ ਜਾਂਦਾ, ਕਰੀ ਤਾਂ ਜਾਂਦੇ ਹੀ ਆ, ਕਰਦੇ ਆ,
ਹੂੰ, ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ ਬਾਈ ਜੀ। ਇਹ ਜਿਹੜਾ ਆਪਣਾ ਹੁਣ ਇਹ ਅਸੀਂ ਬਣਾ ਰਹੇ ਹਾਂ, ਇਹਦਾ ਮੈਸੇਜ ਹੀ ਇਹੀ ਆ ਵੀ ਹਰ ਇੱਕ ਨੂੰ ਆਪਣੀ ਸੋਚ ਬਦਲਣੀ ਚਾਹੀਦੀ ਆ।
ਬਦਲਣੀ ਚਾਹੀਦੀ ਜੀ।
ਠੀਕ ਆ, ਹਾਂ।
ਜੇ ਹਰ ਇੱਕ ਘਰ ਦੇ ਵਿੱਚ ਦਸ ਪੰਛੀਆਂ ਵਾਸਤੇ ਰੱਖਣਗੇ ਕਿੰਨਾ ਹੋ ਜਾਊਗਾ?
ਹਾਂਜੀ, ਬਿਲਕੁਲ ਬਿਲਕੁਲ ਜੀ।
ਬਹੁਤ ਜ਼ਿਆਦਾ ਹੋ ਜਾਊਗਾ।
ਹੂੰ,
ਪੰਛੀ ਹੁਣ ਉਹਨਾਂ ਵਾਸਤੇ ਵਿਚਾਰਿਆਂ ਵਾਸਤੇ ਕੀ ਹੈ, ਕਿੰਨੇ ਜੀ ਚਲੇ ਗਏ, ਕਿੰਨੇ ਜਾਣੇ ਆ।
ਬਿਲਕੁਲ ਬਿਲਕੁਲ ਬਾਈ ਜੀ।
ਹੈਂ, ਹੁਣ ਸ਼ਾਮ ਦੇ ਟਾਈਮ ਹੁਣ ਆਪਾਂ ਚਲੇ ਗਏ,
ਹਾਂਜੀ,
ਉਹ ਦੇਖੋ ਜੀ, ਉਹ ਬੈਠੇ ਆ ਜਾਨਵਰ ਸਾਰੇ ਇੱਥੇ, ਉਹ ਬੈਠੇ ਆ, ਉਹਨਾਂ ਨੇ ਇੱਥੇ ਆਉਣਾ, ਉਹਨਾਂ ਨੇ ਇੱਥੇ ਨੂੰ ਆਉਣਾ।
ਹਾਂ, ਮੈਂ ਬਾਈ ਜੀ ਬਣਾ ਲਈ ਆ, ਉਹੀ ਬਣਾ ਕੇ ਹਟਿਆ ਮੈਂ। ਹਾਂ ਹਾਂ, ਨਹੀਂ ਮੈਂ ਬਣਾ ਲਈ ਬਾਈ ਜੀ। ਬਿਲਕੁਲ ਬਿਲਕੁਲ।
ਹਾਂ, ਉਹ ਸਾਰੇ ਇੱਥੋਂ ਉੜ ਕੇ ਗਏ ਹੋਏ ਨੇ।
ਹਾਂਜੀ। ਆ ਜਦੋਂ ਆਪਾਂ ਭੈਣੀ ਰੋੜਾ ਤੋਂ ਆਉਂਦੇ ਆ, ਖੱਬੇ ਮੁੜ ਕੇ ਕਈ ਘਰਾਂ ਨੇ ਤਾਂ ਬਹੁਤ ਵਧੀਆ ਤਰੀਕੇ ਨਾਲ ਹਨਾ ਬੇਜ਼ੁਬਾਨਾਂ ਵਾਸਤੇ ਪਾਣੀ ਦੀ ਸੇਵਾ ਕੀਤੀ ਆ ਹਨਾ, ਬਹੁਤ ਬਹੁਤ ਧੰਨਵਾਦ ਆ। ਤੇ ਰਾਜਗੜ੍ਹ ਢਾਲੀਆਂ ਰੋਡ ਤੇ ਚੌਂਕ ਦੇ ਵਿੱਚ ਇੱਥੇ ਵੀ ਬਜ਼ੁਰਗ ਬਹਿੰਦੇ ਨੇ, ਤੇ ਇੱਥੇ ਵੀ ਆਪਾਂ ਸੇਵਾ ਨਿਭਾਈ ਆ। ਤੇ ਬਾਈਆਂ ਜੀ ਨੂੰ ਬੇਨਤੀ ਇਹੀ ਹੈ ਬਜ਼ੁਰਗਾਂ ਨੂੰ ਵੀ ਜਦੋਂ ਵੀ ਸਮਾਂ ਮਿਲਦਾ ਬਾਈ ਜੀ, ਇਹ ਬੇਜ਼ੁਬਾਨਾਂ ਵਾਸਤੇ ਪਾਣੀ ਦੀ ਸੇਵਾ ਜ਼ਰੂਰ ਕਰਨੀ। ਠੀਕ ਹੈ ਜੀ। ਲੰਘਦੇ ਕਰਦੇ, ਕਿਉਂਕਿ ਜਿਹੜੇ ਬੇਜ਼ੁਬਾਨ ਆ ਹਨਾ, ਗਰਮੀ ਦੇ ਵਿੱਚ ਤੁਹਾਨੂੰ ਪਤਾ ਹੀ ਆ ਕੀ ਹਾਲ ਆ ਹਨਾ। ਹਾਂ ਮੋਹਣੀ, ਹਾਂ ਮੋਹਣੀ ਦੇ ਦਰਾਂ ਮੂਹਰੇ ਬਾਈ ਨੇ ਸਪੈਸ਼ਲ ਕਹਿੰਦਾ ਆਪਾਂ ਡਿਊਟੀ ਲਵਾਉਣੀ ਆ ਉਹਨਾਂ ਦੀ, ਪਾਣੀ ਇਹ ਸੇਵਾ ਰੱਖਣਗੇ, ਤੇ ਕੁੰਡੀ ਰੱਖਤੀ ਆ ਉਹਨਾਂ ਦੇ ਦਰਾਂ ਮੂਹਰੇ। ਤੇ ਬਾਈ ਜਦੋਂ ਵੀਡੀਓ ਦੇਖੂਗਾ ਉਹਨਾਂ ਨੂੰ ਵੀ ਮੈਸੇਜ ਮਿਲ ਜਾਊਗਾ। ਬਾਕੀ ਬੱਚਿਆਂ ਨੂੰ ਵੀ ਦੇਤਾ ਵੀ ਜਦੋਂ ਵੀ ਸਮਾਂ ਲੱਗਦਾ ਇੱਕ ਪਾਣੀ ਜ਼ਰੂਰ ਪਾਉਣਾ। ਬਹੁਤ ਬਹੁਤ ਧੰਨਵਾਦ।
ਤੇ ਇਹ ਆਪਾਂ ਚੌਂਕ ਦੇ ਵਿੱਚ ਪਹੁੰਚੇ। ਆਪਾਂ ਫਸਟ ਜਿਹੜਾ ਕਲਿੱਪ ਵੀ ਲਿਆ ਸੀ, ਆ ਦੇਖੋ ਪਿੱਛੇ ਆਪਣੇ ਕਿੰਨਾ ਵਧੀਆ ਜਿਹੜਾ ਬੋਰਡ ਆ ਲੱਗਿਆ ਹੋਇਆ ਵਾ। ਤੇ ਇਹ ਸਵਰਗਵਾਸੀ ਪ੍ਰਿੰਸੀਪਲ ਜਿਹੜੇ ਜਗੀਰ ਸਿੰਘ ਨੇ ਹਨਾ, ਕਹਿੰਦੇ ਰੂਹਾਂ ਦੁਨੀਆ ਤੋਂ ਚਲੀਆਂ ਜਾਂਦੀਆਂ ਨੇ, ਲੇਕਿਨ ਯਾਦਾਂ ਉਹਨਾਂ ਦੇ ਕੀਤੇ ਜਿਹੜੇ ਕਰਮ ਨੇ ਹਨਾ, ਉਹ ਹਮੇਸ਼ਾ ਜਿਉਂਦੇ ਰਹਿੰਦੇ ਆ ਇਸ ਦੁਨੀਆ ਦੇ ਵਿੱਚ। ਤੇ ਬਾਈ ਕੁਲਵੰਤ ਸਿੰਘ ਜੀ ਦੀ ਦੇਖ ਰੇਖ ਦੇ ਹੇਠ ਇਹ ਜਿਹੜਾ ਬੋਰਡ ਆ ਇਹ ਬਣ ਕੇ ਤਿਆਰ ਹੋਇਆ ਵਾ। ਤੇ ਜਿਹੜੀ ਉਹ ਵਿਚਾਰੀ ਸਵਰਗਾਂ ਦੇ ਵਿੱਚ ਰੂਹ ਬੈਠੀ ਆ ਹਨਾ, ਉਹਨਾਂ ਨੂੰ ਵੀ ਸਲੂਟ ਆ ਤੇ ਪ੍ਰਮਾਤਮਾ ਉਹਨਾਂ ਨੂੰ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ।
ਉਹਨਾਂ ਦਾ ਬੇਟਾ ਅਮਰਜੀਤ ਸਿੰਘ, ਅਮਰਜੀਤ ਸਿੰਘ ਯੂ ਐਸ ਏ ਹੈ।
ਠੀਕ ਆ। ਅੱਛਾ ਜੀ, ਉਹਨਾਂ ਦਾ ਬੇਟੇ ਅਮਰਜੀਤ ਸਿੰਘ, ਉਹਨਾਂ ਨੇ ਮਤਲਬ, ਅੱਛਾ ਜੀ,
ਉਹ ਸਾਡੇ ਨਾਲ ਹੋਰ ਵੀ ਸੁਸਾਇਟੀ ਵਿੱਚ ਬਹੁਤ ਮਦਦ ਕਰਦੇ, ਕਿਸੇ ਵੀ ਤਰ੍ਹਾਂ ਦੀ ਜੋ ਜ਼ਰੂਰਤ ਹੈ ਲੋੜਵੰਦ ਲਈ, ਸਕੂਲ ਲਈ ਜਾਂ ਕੁਛ ਵੀ ਹੈ, ਉਹਨਾਂ ਨੇ ਇਹ ਕਰਵਾਇਆ ਹੈ।
ਓਕੇ ਓਕੇ, ਠੀਕ ਆ ਜੀ। ਉਹਨਾਂ ਦੇ ਜਿਹੜੇ ਬੇਟੇ ਨੇ ਨਾ, ਠੀਕ ਆ ਬਾਈ ਜੀ, ਉਹਨਾਂ ਦੇ ਜਿਹੜੇ ਬੇਟੇ ਨੇ ਅਮਰਜੀਤ ਸਿੰਘ, ਤੇ ਉਹ ਇਹਨਾਂ ਦੇ ਜਿਹੜੇ ਕਲੱਬ ਨਾਲ ਭਾਈ ਘਨ੍ਹੱਈਆ ਜੀ ਸੋਸ਼ਲ ਵਰਕਰ ਜਿਹੜੀ ਸੁਸਾਇਟੀ ਆ ਉਹਨਾਂ ਨਾਲ ਜੁੜੇ ਹੋਏ ਨੇ। ਤੇ ਆਪ ਦਾ ਜਿਹੜਾ ਯੋਗਦਾਨ ਆ ਉਹ ਨਾ ਜਿੰਨੇ ਜੋਗੇ ਹੈਗੇ ਆ ਉਹ ਬਾਹਰੋਂ ਬੈਠੇ ਉਹ ਇਹਨਾਂ ਲਈ ਮਦਦ ਭੇਜਦੇ ਨੇ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਜਦੋਂ ਅਸੀਂ ਪਿੰਡ ਦੇ ਵਿੱਚ ਵੜਦੇ ਆ, ਇੱਧਰੋਂ ਪੱਖੋਵਾਲ ਤੋਂ ਨਾ ਐਂਟਰੀ ਹੁੰਦੇ ਆ ਭੈਣੀ ਰੋੜਾ ਦੇ ਵਿੱਚ, ਤਾਂ ਇਹ ਰੂਹ ਨੂੰ ਸਕੂਨ ਦੇਣ ਵਾਲਾ ਜਿਹੜਾ ਸੀਨ ਆ ਆਪਣੇ ਅੱਖਾਂ ਦੇ ਸਾਹਮਣੇ ਆਉਂਦਾ।
ਅਸੀਂ ਵੀ ਸਾਰੀ ਕਮੇਟੀ ਤੇ ਪਿੰਡ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਧੰਨਵਾਦ ਕਰਦੇ ਆ ਸਾਰੇ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਕਿਸੇ ਦੀ ਡੈਥ ਹੋ ਜਾਂਦੀ ਆ, ਜਿਹੜੀ ਪਹਿਲੇ ਦਿਨ ਦੀ ਸੇਵਾ ਨਿਭਾਉਂਦੇ ਆ ਬਾਈ ਜੀ, ਇਹਨਾਂ ਕੋਲੇ ਟੈਂਪੂ ਆ ਤੇ ਲੱਕੜਾਂ ਦੀ ਸੇਵਾ ਇਹ ਬਿਨਾਂ ਕਿਸੇ ਸਵਾਰਥ ਤੋਂ ਹਨਾ ਉੱਥੇ ਸੇਵਾ ਨਿਭਾਉਂਦੇ ਨੇ। ਤੇ ਕਲੱਬ ਦੇ ਵਿੱਚ ਵੀ ਇਹਨਾਂ ਦਾ ਬਹੁਤ ਵਧੀਆ ਯੋਗਦਾਨ ਆ, ਸਾਰੇ ਭਰਾਵਾਂ ਨੇ ਦੱਸਿਆ ਵਾ, ਤੇ ਇਹਨਾਂ ਨੂੰ ਵੀ ਦਿਲੋਂ ਸਲੂਟ ਆ ਬਾਈ ਜੀ, ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਤੁਸੀਂ ਸੇਵਾ ਨਾਲ ਜੁੜੇ ਰਹੋ।
Guitar blend with the gentle sound of the waves crashing against the shore.
ਇਹਨਾਂ ਨੇ ਇਹਨਾਂ ਨੇ ਆਪਣੀ ਸੇਵਾ ਨਿਭਾਈ ਵੀ।
Serene.
ਜੇ ਆਪਾਂ ਸੇਵਾ ਭਾਵਨਾ ਦੀ ਗੱਲ ਕਰੀਏ ਬਾਈ ਜੀ, ਅੱਠ ਵੱਜ ਚੁੱਕੇ ਆ, ਹਨੇਰਾ ਹੋ ਗਿਆ, ਲੇਕਿਨ ਬਾਈ ਕਹਿੰਦੇ ਆਪਾਂ ਸੇਵਾ ਇਹ ਨਿਭਾਉਣੀ ਨਿਭਾਉਣੀ ਆ, ਇਹ ਖਤਮ ਕਰਨਾ ਹੀ ਕਰਨਾ ਕੰਮ। ਤੇ ਦੂਸਰੀ ਖੁਸ਼ੀ ਦੀ ਗੱਲ ਇਹ ਆ ਵੀ ਜਿੱਥੇ ਅਸੀਂ ਜਾਂਦੇ ਆ ਨਾ, ਇਹ ਕੁੰਡੀ ਰੱਖਦੇ ਆ, ਬਾਈ ਪਰਸਨਲ ਅੱਗੇ ਆਉਂਦੇ ਆ ਵੀ ਹਾਂ ਆਪਾਂ ਇਹ ਜਿਹੜੀ ਸੇਵਾ ਨਿਭਾਵਾਂਗੇ, ਵੀ ਇਹ ਪਾਣੀ ਦੀ ਜਿਹੜੀ ਸੇਵਾ ਅਸੀਂ ਇਹਦੇ ਵਿੱਚ ਪਾਈ, ਜਦੋਂ ਵੀ ਸਾਡਾ ਸਮਾਂ ਲੱਗੂਗਾ ਇਹ ਪਾਣੀ ਜ਼ਰੂਰ ਪਾਵਾਂਗੇ।
ਪਾਣੀ ਪਾ ਦਿਆ ਕਰੋ ਪੁੱਤ ਚੰਗਾ ਸਵੇਰੇ ਉੱਠ।
ਤੇ ਇਹ ਸਾਰੇ ਜਿੰਨੇ ਵੀ ਪਿੰਡ ਵਾਲੇ ਭਰਾ ਸਾਨੂੰ ਹੁਣ ਤੱਕ ਮਿਲੇ ਹਨਾ, ਤੇ ਜਿੱਥੇ ਅਸੀਂ ਜਾਂਦੇ ਆ ਇੱਕ ਇੱਕ ਦੋ ਦੋ ਭਰਾ ਸਾਡੇ ਨਾਲ ਜੁੜ ਰਹੇ ਨੇ। ਆ ਵੀ ਬਾਈ ਹਜੇ ਡਿਊਟੀ ਤੋਂ ਆਇਆ, ਕਿੱਟ ਪਾਈ ਹੋਈ ਆ ਤੇ ਘਰੇ ਨਹੀਂ ਗਏ, ਇਹ ਸਾਡੇ ਨਾਲ ਸੇਵਾ 'ਚ ਜੁੜ ਗਏ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਭਰਾ ਆਏ ਨੇ ਸਾਰਿਆਂ ਦਾ ਦਿਲੋਂ। ਬਾਈ ਉਸ ਕਲੱਬ ਦੇ ਪ੍ਰਧਾਨ ਨੇ ਭਾਈ ਘਨ੍ਹੱਈਆ ਜੀ ਸੋਸਲ ਵਰਕਰ ਸੁਸਾਇਟੀ ਹੈ ਜਿਹੜੀ, ਭਾਈ ਅੰਮ੍ਰਿਤਪਾਲ ਸਿੰਘ ਜੀ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਜਿਹੜੀ ਸੇਵਾ ਨਾ, ਜਦੋਂ ਅਸੀਂ ਘਰ ਦੇ ਵਿੱਚ ਮੰਨ ਲਓ ਕੋਈ ਵੀ ਅਸੀਂ ਕੰਮ ਤੋਂ ਬਾਹਰੋਂ ਆ ਕੇ ਸਭ ਤੋਂ ਪਹਿਲਾਂ ਬੰਦੇ ਦਾ ਇਹੀ ਵਰਲਡ ਹੁੰਦਾ ਵੀ ਇੱਕ ਪਾਣੀ ਦਾ ਗਲਾਸ ਦਿਓ ਜੀ, ਠੀਕ ਆ। ਕੋਈ ਫਰਿੱਜ ਵੱਲ ਨੂੰ ਭੱਜਦਾ, ਕੋਈ ਵਾਟਰ ਕੈਂਪ ਵੱਲ ਨੂੰ ਭੱਜਦਾ, ਤੇ ਜੇ ਅਸੀਂ ਬਾਹਰ ਵੀ ਹੁੰਨੇ ਆ ਨਾ, ਸਾਨੂੰ ਸਭ ਤੋਂ ਪਹਿਲਾਂ ਅਸੀਂ ਦੇਖਦੇ ਯਾਰ ਗੰਨੇ ਦਾ ਰਸ ਮਿਲ ਜੇ ਕਿਤੇ, ਕਿਤੇ ਜੂਸ ਦਾ ਗਲਾਸ ਮਿਲ ਜੇ। ਜੇ ਸਾਡਾ ਗਲਾ ਇੰਨਾ ਪਿਆਸਾ ਰਹਿੰਦਾ ਹਰ ਵਕਤ ਹੈ ਨਾ, ਤੁਸੀਂ ਇਹ ਸੋਚ ਕੇ ਦੇਖਿਓ ਵੀ ਜਿਹੜੇ ਬੇਜ਼ਬਾਨ ਪੰਛੀ ਨੇ ਵਿਚਾਰੇ ਹਨਾ, ਤੇ ਜਿਹੜੇ ਬੇਜ਼ੁਬਾਨ ਬਾਹਰ ਜਿਵੇਂ ਕੁੱਤੇ ਘੁੰਮਦੇ ਆ ਵਿਚਾਰੇ, ਇਹਨਾਂ ਦਾ ਮਤਲਬ ਸਹਾਰਾ ਕਿਹਨੇ ਬਣਨਾ? ਤੇ ਅਸੀਂ ਕਹਿ ਦਈਏ ਰੱਬ ਰੱਬ ਨੇ ਉੱਤੋਂ ਉਤਰ ਕੇ ਨਹੀਂ ਕਿਸੇ ਨੂੰ ਮਤਲਬ ਪਾਣੀ ਪਿਲਾਉਣਾ, ਸਾਡੇ ਵਰਗੀਆਂ ਰੂਹਾਂ ਨੇ ਹੀ, ਸਾਡੇ ਵਰਗੀਆਂ ਰੂਹਾਂ ਨੂੰ ਹੀ ਉੱਦਮ ਕਰਨਾ ਪੈਣਾ ਵਾ। ਇਹ ਜਿੰਨੀਆਂ ਰੂਹਾਂ ਸਾਡੇ ਨਾਲ ਜੁੜੀਆਂ ਨੇ ਨਾ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਤੇ ਸਾਡਾ ਇਹ ਮੈਸੇਜ ਦੇਣ ਦਾ ਇੱਕੋ ਹੀ ਮਤਲਬ ਆ ਵੀ ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਘਰ ਦੇ ਵਿੱਚ ਇਦਾਂ ਦੀ ਸੋਚ ਅਸੀਂ ਪੈਦਾ ਕਰਨੀ ਆ ਵੀ ਜਿਹੜਾ ਕੋਈ ਬੇਜ਼ਬਾਨ ਆ ਉਹ ਪਿਆਸਾ ਨਾ ਮਰੇ, ਹਨਾ। ਤੇ ਇਹੋ ਜਿਹੀ ਵਰਦੀ ਧੁੱਪ ਦੇ ਵਿੱਚ, ਵਰਦੀ ਗਰਮ ਦੀ ਗਰਮੀ ਦੇ ਵਿੱਚ ਜੇ ਅਸੀਂ ਇੱਕ ਡੱਬ ਇੱਕ ਡੱਬਾ ਜਾਂ ਇੱਕ ਮੱਗ ਕਹਿ ਦਈਏ, ਇੱਕ ਕੁੰਡੀ ਦੇ ਵਿੱਚ ਪਾਣੀ ਪਾ ਕੇ ਰੱਖ ਦਾਂਗੇ, ਸਾਡਾ ਕੁਛ ਨਹੀਂ ਘਟਣ ਲੱਗਿਆ, ਲੇਕਿਨ ਹਜ਼ਾਰਾਂ ਦੁਆਵਾਂ ਜਿਹੜੀਆਂ ਸਾਡੀ ਝੋਲੀ ਪੈਣਗੀਆਂ। ਬਾਕੀ ਸਾਰਿਆਂ ਦਾ ਵੀਰੇ, ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਅੱਜ ਸਾਡੇ ਪਿੰਡ ਭੈਣੀ ਰੋੜਾ ਵਿੱਚ ਸਾਡਾ ਵੀਰ ਗੁਰਮੀਤ ਸਿੰਘ ਲੀਲ ਪਹੁੰਚੇ ਨੇ, ਜੋ ਕਿ ਬਹੁਤ ਵਧੀਆ ਸੁਨੇਹਾ ਦੇ ਰਹੇ ਨੇ। ਪੰਛੀਆਂ ਲਈ ਪਾਣੀ ਦੇ ਲਈ ਜੋ ਕਟੋਰੀਆਂ ਰੱਖ ਰਹੇ ਨੇ, ਨਗਰ ਦੇ ਵਿੱਚ ਜਾ ਜਾ ਕੇ ਸਾਰੇ ਨਗਰਾਂ ਵਿੱਚ ਜਾ ਰਹੇ ਨੇ। ਮੇਰਾ ਵੀਰ ਗੁਰਮੀਤ ਸਿੰਘ ਲੀਲਾ ਜੋ ਬਹੁਤ ਹੀ ਵਧੀਆ ਕੰਮ ਕਰ ਰਿਹਾ ਹੈ, ਸਾਨੂੰ ਵੀ ਇਸ ਤੋਂ ਸੇਧ ਲੈਣੀ ਚਾਹੀਦੀ ਆ, ਸਾਨੂੰ ਵੀ ਇੱਦਾਂ ਦੇ ਉਪਰਾਲੇ ਕਰਨੇ ਚਾਹੀਦੇ ਨੇ ਜਿੱਦਾਂ ਦੇ ਸਾਡਾ ਵੀਰ ਗੁਰਮੀਤ ਸਿੰਘ ਲੀਲਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਜੋ ਇਹ ਨੇਕ ਉਪਰਾਲਾ ਕਰ ਰਹੇ ਨੇ, ਪੰਛੀਆਂ ਲਈ ਕਟੋਰੀਆਂ ਰੱਖ ਰਹੇ ਨੇ। ਅੱਜ ਸਾਡੇ ਪਿੰਡ ਭੈਣੀ ਰੋੜਾ ਵਿੱਚ ਆਏ ਨੇ। ਸਮੂਹ ਭੈਣੀ ਰੋੜਾ ਪਿੰਡ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਅਤੇ ਸਾਡੀ ਸੁਸਾਇਟੀ ਭਾਈ ਘਨ੍ਹੱਈਆ ਜੀ ਵੈਲਫੇਅਰ ਸੁਸਾਇਟੀ ਵੱਲੋਂ ਵੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਚਲੋ ਬਾਈ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਤੁਹਾਡਾ।